ਮਸਲਾ ਚੱਲ ਰਿਹਾ ਸੀ, ਦੇਖੋ ਜੀ, ਸਿੱਖ ਤਾਂ ਫਿਲਮਾਂ ਦਾ ਵਿਰੋਧ ਕਰਨ ਲੱਗ ਜਾਂਦੇ ਨੇ। ਅਸੀਂ ਵਿਰੋਧ ਨਹੀਂ ਕਰਦੇ, ਪਰ ਜਿਹੜੀਆਂ ਫਿਲਮਾਂ ਸਾਡੇ ਧਰਮ ਦੇ ਇਤਿਹਾਸ ਦੇ ਅੰਦਰ ਘੁਸਪੈਠ ਕਰਦੀਆਂ ਨੇ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ। ਭਗਤ ਧੰਨਾ ਜੀ, ਜਿਨ੍ਹਾਂ ਨੇ ਆਪਣੀ ਬਾਣੀ ਦੇ ਅੰਦਰ ਇੱਥੋਂ ਤੱਕ ਬਿਆਨ ਕੀਤਾ ਹੈ, ਧੰਨੇ ਧਨ ਪਾਇਆ ਧਰਨੀ ਧਰ, ਮਿਲ ਜਨ ਸੰਤ ਸਮਾਨਿਆ। ਉਹ ਕਹਿੰਦੇ, ਮੈਂ ਇੱਕ ਥਾਂ ਤੇ ਟਿਕ ਕੇ ਸਤ ਸੰਗਤ ਕਰਕੇ ਅਕਾਲ ਪੁਰਖ ਵਾਹਿਗੁਰੂ ਨੂੰ ਪ੍ਰਾਪਤ ਕੀਤਾ। ਪਰ ਜਿਨ੍ਹਾਂ ਨੇ ਪਖੰਡ ਖਿਲਾਰਨਾ ਸੀ, ਉਹਨਾਂ ਨੇ ਬੜੇ ਪੁਰਾਣੇ ਸਮੇਂ ਤੋਂ ਦਾਰਾ ਸਿੰਘ ਦੇ ਕੋਲੋਂ ਫਿਲਮ ਬਣਵਾ ਦਿੱਤੀ, ਉਹਦਾ ਹੀ ਰੋਲ ਕਰਾ ਦਿੱਤਾ ਭਗਤ ਧੰਨੇ ਦਾ, ਇੱਕ ਇੱਥੇ ਬੋਦੀ ਰੱਖ ਦਿੱਤੀ। ਤੇ ਕੋਈ ਇਹ ਦੱਸ ਸਕਦਾ ਕਿ ਬੋਦੀਆਂ ਜੱਟ ਕਦੋਂ ਰੱਖਦੇ ਸੀ, ਜ਼ਿਮੀਂਦਾਰ ਕਦੋਂ ਬੋਦੀਆਂ ਰੱਖਦੇ ਸੀ? ਭਗਤ ਧੰਨਾ ਜੀ ਕਹਿੰਦੇ ਨੇ, ਮੈਂ ਸਤ ਸੰਗਤ ਕਰਕੇ, ਗੁਰਮੁਖਾਂ ਦੀ ਸੰਗਤ ਕਰਕੇ ਪਰਮਾਤਮਾ ਨੂੰ ਪਾਇਆ ਹੈ, ਪਰ ਫਿਲਮ ਵਾਲੇ ਨੇ ਉਹ ਪੱਥਰ ਦੇ ਵਿੱਚੋਂ ਪੈਦਾ ਕਰ ਦਿੱਤਾ। ਸਾਡੇ ਉੱਤੇ ਇੰਨਾ ਪ੍ਰਭਾਵ ਪਿਆ ਏ, ਅੱਜ ਤੱਕ ਸਾਡੇ ਲੋਕ ਆਮ ਹੀ ਕਹਿ ਦਿੰਦੇ ਨੇ, ਦੇਖੋ ਜੀ, ਸ਼ਰਧਾ ਹੋਣੀ ਚਾਹੀਦੀ ਹੈ, ਭਗਤ ਧੰਨੇ ਨੇ ਪੱਥਰ ਚੋਂ ਪਾ ਲਿਆ। ਉਹ ਜਿਨ੍ਹਾਂ ਨੇ ਪਾਇਆ ਰੱਬ ਨੂੰ, ਉਹ ਤੇ ਆਪਣੇ ਸ਼ਬਦਾਂ 'ਚ ਮੰਨਦੇ ਨਹੀਂ, ਤੇ ਤੁਸੀਂ ਸਾਖੀ ਤੇ ਫਿਲਮਾਂ ਵਾਲੇ ਦੇ ਪਿੱਛੇ ਉਹਨਾਂ ਨੂੰ ਬਦਨਾਮ ਕਰੀ ਜਾਂਦੇ ਜੀ। ਦੂਸਰੀ ਹੈ ਬੀਬੀ ਰਜਨੀ ਦੀ ਫਿਲਮ, ਜਿਹਦੇ ਵਿੱਚ ਕਾਲਪਨਿਕ ਹੀ ਪਾਤਰ ਨੇ ਤੇ ਕਾਲਪਨਿਕ ਪਾਤਰ ਨੂੰ ਸਾਡੇ ਉੱਤੇ ਥੋਪਿਆ ਗਿਆ। ਦੇਖੋ ਜੀ, ਇੱਥੇ ਆ ਕਾਂ ਨੇ ਚੁੱਭੀ ਮਾਰੀ ਸਰੋਵਰ ਦੇ ਵਿੱਚ, ਉਹ ਹੰਸ ਬਣ ਕੇ ਉੱਡ ਗਿਆ ਤੇ ਰਜਨੀ ਨੂੰ ਐ ਅਨੁਭਵ ਹੋਇਆ, ਉਹਨੇ ਆਪਣਾ ਪਿਘਲਾ ਪਤੀ ਉਸ ਸਰੋਵਰ 'ਚ ਪਾ ਦਿੱਤਾ ਤੇ ਉਹ ਸੋਹਣਾ ਸੁਨੱਖਾ ਹੋ ਗਿਆ। ਫਿਲਮ ਦੇ ਵਿੱਚ ਤੇ ਉਸ ਤੋਂ ਉਲਟ ਦਿਖਾਇਆ ਜਾਂਦਾ ਹੈ ਵੈਸੇ, ਜਿਹੜੀ ਪੁਰਾਣੀ ਫਿਲਮ ਸੀ, ਵੀ ਉਹ ਰਿੜ੍ਹ ਰਿੜ੍ਹ ਕੇ ਉਹ ਸਰੋਵਰ 'ਚ ਵੜ ਗਿਆ, ਉਹ ਆਉਂਦਿਆਂ ਨੂੰ ਚੰਗਾ ਭਲਾ ਹੋ ਗਿਆ, ਇੱਕ ਹੱਥ ਉਹਨੇ ਆਪਣੀ ਜੜ੍ਹ ਨਾਲ ਪਾਇਆ ਸੀ, ਉਹ ਬਾਹਰ ਰਹਿ ਗਿਆ ਤੇ ਬਾਕੀ ਸਾਰਾ ਸਰੀਰ ਨਵਾਂ ਨਰੋਆ ਹੋ ਗਿਆ। ਤੇ ਰਜਨੀ ਆ ਕੇ ਕਹਿੰਦੀ ਹੈ ਕਿ ਤੂੰ ਮੇਰਾ ਪਤੀ ਮਾਰ ਦਿੱਤਾ। ਤੇ ਉਹ ਕਹਿੰਦਾ, ਨਹੀਂ, ਮੈਂ ਹੀ ਤੇਰਾ ਪਤੀ ਹਾਂ। ਕਹਿੰਦੀ, ਸਬੂਤ ਕੀ ਹੈ? ਕਹਿੰਦਾ, ਆਹ ਹੱਥ ਮੇਰਾ ਹਜੇ ਪਾਣੀ ਜਲ ਤੋਂ ਬਾਹਰ ਹੈ, ਇੱਥੇ ਕੋਹੜ ਹੈ, ਬਾਕੀ ਸਾਰਾ ਠੀਕ ਹੋ ਗਿਆ। ਉਹ ਜਲ ਦੇ ਵਿੱਚ ਉਹਦੇ ਸਾਹਮਣੇ ਪਾਇਆ, ਉਹ ਠੀਕ ਹੋ ਗਿਆ। ਉਹਨੇ ਕਿਹਾ ਵੀ ਇਹ ਤਾਂ ਵਾਕਈ ਵਧੀਆ ਹੈ। ਤੇ ਇੱਥੋਂ ਉਹਦੀ ਮਾਨਤਾ ਸ਼ੁਰੂ ਕਰ ਦਿੰਦੇ ਨੇ। ਜੇ ਇਸ਼ਨਾਨ ਕਰਕੇ ਸਾਰੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ, ਸਾਰੀਆਂ ਕਹਿ ਰਿਹਾ, ਕਈ ਵਾਰ ਸਾਡੀ ਮਾਨਸਿਕ ਬਿਮਾਰੀ ਹੁੰਦੀ ਹੈ, ਜਿਹੜਾ ਮਨ ਦੇ ਵਿੱਚ ਭਰਿਆ ਹੁੰਦਾ ਹੈ ਕਿ ਅਸੀਂ ਬਿਮਾਰ ਹਾਂ, ਤੇ ਉਹ ਸਾਡੇ ਤਨ ਤੇ ਅਨੁਭਵ ਹੁੰਦੇ ਆ। ਤੇ ਜਦੋਂ ਅਸੀਂ ਕਿਤੇ ਇਸ਼ਨਾਨ ਸਰਧਾ ਭਾਵਨਾ ਨਾਲ ਕਰਦੇ ਹਾਂ, ਕਿਤੇ ਵੀ ਜਾਂਦੇ ਹਾਂ, ਜ਼ਰੂਰੀ ਨਹੀਂ ਕਿ ਧਾਰਮਿਕ ਸਿੱਖਾਂ ਦੇ ਸਥਾਨਾਂ ਤੇ ਹੀ, ਦੂਜੇ ਲੋਕਾਂ ਦੇ ਧਾਰਮਿਕ ਸਥਾਨਾਂ ਤੇ ਵੀ ਜਾਂਦੇ ਨੇ। ਉਹ ਮਨ ਕਰਕੇ ਬਿਮਾਰ ਸੀ, ਮਨ ਨੂੰ ਹੱਲਾਸ਼ੇਰੀ ਮਿਲ ਗਈ, ਉਹ ਠੀਕ ਹੋ ਗਏ। ਇਦਾਂ ਹੀ ਇੱਥੇ ਵੀ ਹੋ ਸਕਦਾ ਹੈ, ਪਰ ਰਜਨੀ ਨਹੀਂ ਸੀ ਹੈਗੀ। ਜੇ ਸੱਚੀ ਮੁੱਚੀ ਸਰੋਵਰ 'ਚ ਇਸ਼ਨਾਨ ਕਰਕੇ ਸਾਰੇ ਠੀਕ ਹੋ ਜਾਂਦੇ, ਤੇ ਗੁਰੂ ਅਰਜਨ ਸਾਹਿਬ ਜੀ ਨੇ ਇਹ ਸਰੋਵਰ ਤਿਆਰ ਕਰਵਾਇਆ, ਦਰਬਾਰ ਵਿੱਚ ਬਣਵਾਇਆ, ਗੁਰਬਾਣੀ ਦਾ ਪ੍ਰਵਾਹ ਚਲਾਇਆ, ਤੇ ਉਹੋ ਹੀ ਗੁਰੂ ਅਰਜਨ ਸਾਹਿਬ ਤਰਨ ਤਾਰਨ ਦੇ ਵਿੱਚ ਕੋਹੜੀ ਖਾਨਾ ਬਣਾ ਰਹੇ ਨੇ।
ਫਿਰ ਗੁਰੂ ਸਾਹਿਬ ਜੀ ਨੂੰ ਕੀ ਲੋੜ ਸੀ ਕੋਹੜੀ ਖਾਨਾ ਬਣਾ ਕੇ ਉੱਥੇ ਲੋਕਾਂ ਦੀ ਇਲਾਜ ਕਰਾਉਣ ਦੀ, ਉਹਨਾਂ ਲੋਕਾਂ ਨੂੰ ਚੰਗਿਆਂ ਕਰਨ ਦੀ? ਦਵਾਈ ਤੋਂ ਬਗੈਰ ਹੀ ਫਿਰ ਸਰੋਵਰ 'ਚ ਇਸ਼ਨਾਨ ਕਰਵਾ ਦਿੰਦੇ। ਉਸ ਤੋਂ ਅੱਗੇ ਹੋਰ ਦੇਖ ਲਓ, ਪਹਿਲਾਂ ਜਿਹੜੀ ਅਵਸਥਾ ਬਣ ਚੁੱਕੀ ਹੈ ਪ੍ਰੇਮਾ ਕੋਹੜੀ, ਗੁਰੂ ਅਮਰਦਾਸ ਜੀ ਦੇ ਸਮੇਂ ਦਾ, ਜਿਹੜਾ ਸਿੱਖਾਂ ਦੇ ਨਾਲ ਗੋਇੰਦਵਾਲ ਸਾਹਿਬ ਆਇਆ, ਕੋਹੜ ਦਾ ਮਰੀਜ਼ ਹੈ, ਉਹਦਾ ਇਲਾਜ ਭਾਈ ਲਾਲੋ ਵੈਦ ਨੇ ਸਰੀਰ ਦਾ ਕੀਤਾ ਤੇ ਅੰਦਰ ਦਾ ਇਲਾਜ ਗੁਰੂ ਅਮਰਦਾਸ ਜੀ ਦੀ ਵਿਚਾਰ ਨੇ ਕੀਤਾ। ਤੇ ਫਿਰ ਉਸ ਪ੍ਰੇਮੇ ਕੋਹੜੀ ਨੂੰ ਠੀਕ ਹੋਣ ਤੋਂ ਬਾਅਦ ਉਹਦਾ ਵਿਆਹ ਕੀਤਾ ਗਿਆ ਭਾਈ ਸ਼ੀਆਂ ਜੀ ਦੀ ਪੁੱਤਰੀ ਦੇ ਨਾਲ, ਤੇ ਮੱਥੋ ਮਰਾਰੀ ਦੇ ਨਾਂ ਤੇ 22 ਮੰਜੀਆਂ ਦੇ ਪ੍ਰਚਾਰਕ ਉਹ ਬਣੇ। ਦੋਵੇਂ ਜੀਆਂ ਨੂੰ ਪ੍ਰਚਾਰਕ ਦੀ ਡਿਊਟੀ ਦਿੱਤੀ ਗਈ। ਗੁਰੂ ਨਾਨਕ ਸਾਹਿਬ ਜੀ ਦਾ ਇਹ ਸ਼ਲੋਕ ਹੈ, ਕਿਆ ਹੰਸ ਕਿਆ ਬਗਲਾ ਜਾ ਕੋ ਨਦਰ ਕਰੇ, ਜੋ ਤਿਸ ਭਾਵੇ ਨਾਨਕਾ ਕਾਗੋ ਹੰਸ ਕਰੇ। ਗੁਰੂ ਨਾਨਕ ਸਾਹਿਬ ਜੀ ਦਾ ਇਹ ਸ਼ਲੋਕ ਹੈ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਵੀ ਪ੍ਰੇਮੇ ਕੋਹੜੀ ਨੂੰ ਭਾਈ ਲਾਲੋ ਜੀ ਦੇ ਕੋਲੋਂ ਦਵਾਈ ਦਵਾ ਕੇ ਠੀਕ ਕਰਵਾ ਰਹੇ ਨੇ ਸਰੀਰ ਨੂੰ, ਤੇ ਆਤਮਿਕ ਤੌਰ ਤੇ ਅੰਦਰੋਂ ਤਕੜਾ ਕਰ ਰਹੇ ਨੇ ਗੁਰਬਾਣੀ ਤੇ ਸਤ ਸੰਗਤ ਕਰਾ ਕੇ, ਸੇਵਾ ਕਰਾ ਕੇ। ਗੁਰੂ ਅਰਜਨ ਸਾਹਿਬ ਜੀ ਨੇ ਸਰੋਵਰ ਤਿਆਰ ਕਰਵਾਇਆ, ਸਰੋਵਰ 'ਚ ਜਲ ਪਵਾਇਆ, ਦਰਬਾਰ ਬਣਾਇਆ, ਕੀਰਤਨ ਚਲਾਇਆ, ਪ੍ਰਕਾਸ਼ ਕਰਾਇਆ। ਉਹੀ ਗੁਰੂ ਅਰਜਨ ਸਾਹਿਬ ਜੀ ਤਰਨਤਾਰਨ 'ਚ ਕੋਹੜੀ ਖਾਨਾ ਬਣਾ ਰਹੇ ਨੇ। ਫਿਰ ਸਾਡੇ ਉੱਤੇ ਇਹੋ ਜਿਹੀਆਂ ਫਿਲਮਾਂ ਥੋਪੀਆਂ ਕਿਉਂ ਜਾ ਰਹੀਆਂ ਨੇ? ਸਾਡੀਆਂ ਫਿਲਮਾਂ ਸੀ ਕੌਮ ਦੇ ਹੀਰੇ, ਉਹ ਇਹਨਾਂ ਚੱਲਣ ਨਹੀਂ ਦਿੱਤੀ। ਸਾਡੀ ਫਿਲਮ ਸੀ ਜਸਵੰਤ ਸਿੰਘ ਖਾਲੜਾ, ਉਹ ਇਹਨਾਂ ਨੇ ਚੱਲਣ ਨਹੀਂ ਦਿੱਤੀ। ਕਿਸਾਨਾਂ ਦੇ ਹੱਕ ਵਿੱਚ ਬਣਾਈ ਗਈ ਸੀ ਬੱਬੂ ਮਾਨ ਵੱਲੋਂ ਹਵਾਏਂ ਫਿਲਮ, ਇਹਨਾਂ ਨੇ ਉਹ ਨਹੀਂ ਚੱਲਣ ਦਿੱਤੀ। ਤੇ ਜਿਹੜੀਆਂ ਫਿਲਮਾਂ ਸਾਡੇ ਇਤਿਹਾਸ ਨੂੰ, ਸਾਡੇ ਧਰਮ ਨੂੰ ਵਿਗਾੜਦੀਆਂ ਨੇ, ਜਿੱਦਾਂ ਸਿੰਘ ਸਾਹਿਬ, ਸਰਦਾਰ ਜੀ ਤੇ ਇਹੋ ਜਿਹੀਆਂ ਹੋਰ ਬੇਅੰਤ ਫਿਲਮਾਂ ਜਿਹੜੀਆਂ ਬਣਾ ਕੇ ਇਹਨਾਂ ਨੇ ਨਾਟਕੀ, ਜਿਹਦੇ 'ਚ ਪਤਾ ਨਹੀਂ ਕਿਹੋ ਕਿਹੋ ਜਿਹੇ ਰੋਲ ਕਰਾਏ ਜਾਂਦੇ ਨੇ, ਲੜਕੀਆਂ ਨੂੰ, ਔਰਤਾਂ ਨੂੰ ਕੱਪੜੇ ਵੀ ਕਿਹੋ ਜਿਹੇ ਪਵਾਏ ਜਾਂਦੇ ਨੇ, ਉਹਨਾਂ ਦੇ ਉੱਤੇ ਕੋਈ ਪਾਬੰਦੀ ਨਹੀਂ। ਇੱਥੋਂ ਸਮਝਣ ਦੀ ਲੋੜ ਹੈ ਕਿ ਸਾਡੇ ਧਰਮ ਦੀ ਗੱਲ ਨਹੀਂ ਕਰਵਾ ਰਹੇ, ਸਾਡੇ ਧਰਮ ਦੇ ਵਿੱਚ ਘੁਸਪੈਠ ਕਰ ਰਹੇ ਨੇ। ਇਸ ਕਰਕੇ ਜਿੰਨੇ ਵੀ ਵੀਰ ਫਿਲਮਾਂ ਵੀ ਬਣਾਉਣ ਵਾਲੇ ਨੇ, ਜਿਨ੍ਹਾਂ ਦੇ ਵਿੱਚ ਰਾਜ ਕਾਕੜਾ ਔਰ ਤਰਸੇਮ ਜੱਸੜ ਤੇ ਗੁਰਪ੍ਰੀਤ ਸਿੰਘ ਘੁੱਗੀ ਵੀ ਬਹੁਤ ਇਤਿਹਾਸ ਨੂੰ ਵੈਸੇ ਜਾਣਦੇ ਨੇ, ਪਰ ਜਦੋਂ ਅਗਲਿਆਂ ਨੇ ਪੈਸਾ ਕਮਾਉਣਾ ਹੈ, ਆਪਣੀ ਰੋਜੀ ਰੋਟੀ ਹੈ ਉਹਨਾਂ ਦੀ, ਫਿਰ ਉਹ ਉਸ ਤੋਂ ਥੋੜ੍ਹਾ ਉਲਟ ਚੱਲ ਪੈਂਦੇ ਨੇ। ਬਣਾਓ ਫਿਲਮਾਂ ਸਰਦਾਰ ਹਰੀ ਸਿੰਘ ਨਲੂਏ ਤੇ, ਜੱਸਾ ਸਿੰਘ ਆਹਲੂਵਾਲੀਏ ਤੇ, ਜੱਸਾ ਸਿੰਘ ਰਾਮਗੜ੍ਹੀਏ ਤੇ ਬਣਾਓ ਫਿਲਮਾਂ, ਜਨਰਲ ਜ਼ੋਰਾਵਰ ਸਿੰਘ ਤੇ, ਅਕਾਲੀ ਫੂਲਾ ਸਿੰਘ ਤੇ, ਸਰਦਾਰ ਚੜ੍ਹਤ ਸਿੰਘ, ਮਾਨ ਸਿੰਘ ਤੇ ਆਪਣੇ ਮਹਾਰਾਜਾ ਰਣਜੀਤ ਸਿੰਘ ਤੇ ਕੌਣ ਰੋਕਦਾ ਏ? ਪਰ ਇਹਨਾਂ ਨੂੰ ਵੀ ਪਤਾ ਏ, ਬਣਾਉਣ ਵਾਲਿਆਂ ਨੂੰ, ਵੀ ਸਰਕਾਰ ਨੇ ਇਹ ਚੱਲਣ ਨਹੀਂ ਦੇਣੀ ਆ। ਇਸ ਕਰਕੇ ਉਹ ਪੈਸਾ ਨਹੀਂ ਖਰਾਬ ਕਰਦੇ। ਤੇ ਜਿੰਨੀਆਂ ਸਰਕਾਰ ਨੇ ਰੋਕਣੀਆਂ ਨਹੀਂ, ਜਿੱਥੇ ਸਿੱਖੀ ਦੇ ਉੱਤੇ ਹਮਲਾ ਹੋ ਸਕੇ, ਉਹਨਾਂ ਨੂੰ ਸਰਕਾਰ ਪ੍ਰਮੋਟ ਕਰਦੀ ਹੈ ਤੇ ਉਹ ਸਾਡੇ ਉੱਤੇ ਥੋਪੀਆਂ ਜਾਂਦੀਆਂ ਨੇ। ਸੋ ਆਓ ਆਪਣੇ ਧਰਮ ਦੀ ਗੱਲ ਨੂੰ ਗੁਰਬਾਣੀ ਦੇ ਇਤਿਹਾਸ ਤੇ, ਗੁਰਬਾਣੀ ਦੇ ਉੱਤੇ ਪਰਖ ਕੇ ਇਤਿਹਾਸ ਨੂੰ ਪਛਾਣਨਾ ਹੈ ਕਿ ਇਹ ਸਹੀ ਹੈ ਕਿ ਗਲਤ ਹੈ। ਸੁਣਾਉਣ ਵਾਲੇ ਤਾਂ ਬੜਾ ਕੁਝ ਸੁਣਾਈ ਜਾਂਦੇ ਨੇ। ਸੋ ਇਸ ਕਰਕੇ ਆਓ ਗੁਰਬਾਣੀ ਨੂੰ ਸਮਝੀਏ, ਫਿਰ ਇਤਿਹਾਸ ਦੀ ਸਮਝ ਲੱਗੇਗੀ।